NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਰੁਆਇਲ ਐਂਡ ਆਜ਼ਾਦ ਕਬੱਡੀ ਕਲੱਬ ਮੈਲਬੌਰਨ ਵੱਲੋਂ ਕਰਵਾਇਆ ਗਿਆ ਛੇਵਾਂ ਆਜ਼ਾਦ ਰੁਆਇਲ ਐਂਡ ਆਜ਼ਾਦ ਕਬੱਡੀ ਕੱਪ ਯੰਗ ਕਲੱਬ ਮੈਲਬੌਰਨ ਨੇ ਜਿੱਤਿਆ। ਅੱਜ ਕੀਜ਼ ਬਰੋਜ਼ ਦੇ ਖੇਡ ਮੈਦਾਨ ਵਿੱਚ ਖੇਡੇ ਗਏ ਇਸ ਕਬੱਡੀ ਕੱਪ ਵਿੱਚ ਪੰਜ ਟੀਮਾਂ ਨੇ ਹਿੱਸਾ ਲਿਆ, ਜਿਸ ਨੂੰ ਵੇਖਣ ਲਈ ਪੰਜਾਬੀ ਭਾਈਚਾਰਾ ਵੱਡੀ ਗਿਣਤੀ ਵਿੱਚ ਆਇਆ ਹੋਇਆ ਸੀ। ਖੇਡਿਆ ਗਿਆ ਫਾਈਨਲ ਮੁਕਾਬਲਾ ਯੰਗ ਕਬੱਡੀ ਕਲੱਬ ਮੈਲਬੌਰਨ ਅਤੇ ਆਜ਼ਾਦ ਕਬੱਡੀ ਕਲੱਬ ਵਿਚਕਾਰ ਹੋਇਆ, ਜਿਸ ਵਿੱਚ ਯੰਗ ਕਲੱਬ ਮੈਲਬੌਰਨ ਪੰਤਾਲੀ ਪੈਂਤੀ ਅੰਕਾਂ ਨਾਲ ਜੇਤੂ ਰਹੀ। ਜੋਰਾ ਸਰਹਾਲੀ ਮੰਡ ਟੂਰਨਾਮੈਂਟ ਦਾ ਸਰਵੋਤਮ ਧਾਵੀ ਬਣਿਆ, ਜਦਕਿ ਰਾਜ ਸ਼ਾਹਪੁਰੀਆ ਨੇ ਵਧੀਆ ਜਾਫੀ ਬਣਨ ਦਾ ਮਾਣ ਹਾਸਲ ਕੀਤਾ। ਦੋਹਾਂ ਖਿਡਾਰੀਆਂ ਨੂੰ ਸੋਨੇ ਦੇ ਕੰਠਿਆਂ ਨਾਲ ਸਨਮਾਨਿਤ ਕੀਤਾ ਗਿਆ। ਕਬੱਡੀ ਸਟਾਰ ਜਸ਼ਨ ਆਲਮਗੀਰ ਨੇ ਵੀ ਮੀਰੀ ਪੀਰੀ ਕਲੱਬ ਮੈਲਬੌਰਨ ਵੱਲੋਂ ਖੇਡਦਿਆਂ ਦਰਸ਼ਕਾਂ ਦੀਆਂ ਵਾਹ-ਵਾਹ ਤਾੜੀਆਂ ਖੱਟੀਆਂ। ਇਸ ਮੌਕੇ ਖੇਡ ਲੇਖਕ ਅ, ਖੇਡ ਪ੍ਰਮੋਟਰ ਜਗਰੂਪ ਸਿੰਘ ਜਰਖੜ ਦਾ ਰੁਆਇਲ ਐਂਡ ਆਜ਼ਾਦ ਕਬੱਡੀ ਕਲੱਬ ਮੈਲਬੌਰਨ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਰੁਆਇਲ ਐਂਡ ਆਜ਼ਾਦ ਕਲੱਬ ਦੇ ਮੁੱਖ ਪ੍ਰਬੰਧਕ ਰਣਜੀਤ ਸਿੰਘ ਬਾਬਾ, ਨਵ ਗਰੇਵਾਲ, ਸੰਦੀਪ ਸਿੰਘ ਢਿੱਲੋਂ, ਬੱਲੀ ਬਾਲਾ, ਸੋਢੀ ਗਿੱਲ, ਜੱਸੀ ਭਦੌੜ, ਅਵਨਿੰਦਰ ਪੰਧੇਰ, ਗੁਰੂ ਕੰਗ, ਚੈਰੀ ਗਰੇਵਾਲ ਮਿਲ- ਮਿਲਡੂਰਾ, ਹਰਵਿੰਦਰ ਸਿੰਘ ਚੌਧਰੀ, ਹਰਮੇਸ਼ ਸਿੰਘ ਰੋਡਾ, ਗੁਰਪਿੰਦਰ ਸਿੰਘ ਉੱਪਲ, ਨਵਦੀਪ ਸਿੰਘ ਬੱਲ ਬੁਤਾਲਾ, ਬਾਈ ਬਿੱਕਰ ਸਿੰਘ ਰਾਮਪੁਰਾ ਫੂਲ, ਪ੍ਰਭਜੋਤ ਸਿੰਘ ਗਰੇਵਾਲ ਸ਼ਹਿਰੀ ਹੁਸ਼ਿਆਰਪੁਰ, ਕਨਵੀਨਰ ਆਮ ਆਦਮੀ ਪਾਰਟੀ ਦੇ ਅਮਰਜੀਤ ਸਿੰਘ ਬਰਾੜ ਬਾਜਾਖਾਨਾ, ਕਨਵੀਨਰ ਆਮ ਆਦਮੀ ਪਾਰਟੀ ਵਿਕਟੋਰੀਆ, ਸਰਬਜੀਤ ਸਿੰਘ ਬੁਤਾਲਾ, ਕੁਲਜੀਤ ਸਿੰਘ ਬੱਲ, ਮਲਕੀਤ ਸਿੰਘ ਸਿੱਧੂ, ਸਨੀ ਢੀਂਡਸਾ, ਮਨੀ ਹਸਨਪੁਰ, ਅਰਸ਼ਦੀਪ ਸਿੰਘ, ਪ੍ਰੀਤ ਪਹਿਲਵਾਨ ਆਦਿ ਹੋਰ ਪ੍ਰਬੰਧਕ ਪਤਵੰਤੇ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਅੰਤ ਵਿੱਚ ਸੋਢੀ ਗਿੱਲ ਨੇ ਆਏ ਹੋਏ ਮਹਿਮਾਨਾਂ ਤੇ ਖਿਡਾਰੀਆਂ ਦਾ ਧੰਨਵਾਦ ਕੀਤਾ।